ਅੱਜ ਅਸੀਂ ਬਿਜਲੀ ਮੁਲਾਜ਼ਮ ਸੰਘਰਸ਼ ਮੋਰਚੇ ਵੱਲੋਂ, ਜਿਹਦੀ ਹਮਾਇਤ ਸਾਡੇ ਜੇਈ ਕੌਂਸਲ, ਬਿਜਲੀ ਵੱਲੋਂ ਤੇ ਵੱਖ-ਵੱਖ ਸਮਾਜਿਕ, ਧਾਰਮਿਕ, ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਵੱਲੋਂ ਕੀਤੀ ਗਈ ਹੈ, ਹਜ਼ਾਰਾਂ ਦੀ ਗਿਣਤੀ ਵਿੱਚ ਅਸੀਂ ਤਰਨਤਾਰਨ ਧਰਤੀ ਤੇ ਪਹੁੰਚੇ ਆ। ਔਰ ਜਿਵੇਂ ਕਿ ਆਪਾਂ ਉੱਥੋਂ ਦੇਖਿਆ, ਪ੍ਰਸ਼ਾਸਨ ਨੇ ਸਾਰੇ ਦਰਵਾਜ਼ਿਆਂ ਤੇ ਲੌਕ ਲਾ ਦਿੱਤੇ। ਉਹ ਇੱਕ ਦਰਵਾਜ਼ੇ ਦਾ ਆਪਾਂ ਗੇਟ ਦਾ ਲੌਕ ਖੁਲਵਾ ਕੇ ਆਪਾਂ ਆਏ ਆ, ਉਸ ਤੋਂ ਬਾਅਦ ਵੀ ਸਾਨੂੰ ਜਗ੍ਹਾ ਜਗ੍ਹਾ ਤੇ ਇਹਨਾਂ ਨੇ ਆਪਣੀਆਂ ਗੱਡੀਆਂ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਆ। ਪਰ ਤੁਹਾਡਾ ਜਿਹੜਾ ਹੌਸਲਾ, ਜਿਹੜਾ ਤੁਹਾਡਾ ਜੋਸ਼ ਹੈ, ਉਹ ਵਾਕਈ ਕਾਬਿਲ।
ਮੁਲਾਜ਼ਮ ਏਕਾ ਜਿੰਦਾਬਾਦ।
ਸੋ ਹੁਣ ਆਪਾਂ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ ਜੀ। ਇੱਥੇ ਜਿਹੜੇ ਪੁਲਿਸ ਵਾਲੇ ਅਧਿਕਾਰੀ ਨੇ, ਚਾਹੇ ਉਹ ਡੀਐਸਪੀ ਸਾਹਿਬ ਨੇ, ਐਸਪੀ ਸਾਹਿਬ ਨੇ, ਉਹ ਕਹਿੰਦੇ ਕਿ ਮੰਗ ਪੱਤਰ ਤੁਸੀਂ ਸਾਨੂੰ ਦਿਓ, ਅਸੀਂ ਤੁਹਾਡੀ ਮੀਟਿੰਗ ਕਰਵਾ ਦਿਆਂਗੇ। ਲੇਕਿਨ ਮੋਰਚੇ ਵੱਲੋਂ ਹੈਗਾ ਕਿ ਨਹੀਂ, ਮੰਗ ਪੱਤਰ ਜੋ ਸਾਡੀ ਰਵਾਇਤ ਦਾ, ਘੱਟੋ ਘੱਟ ਏਡੀਸੀ ਲੈਵਲ ਦਾ ਬੰਦਾ, ਏਡੀਸੀ ਜਾਂ ਐਸਡੀਐਮ ਇੱਥੇ ਆ ਕੇ ਮੰਗ ਪੱਤਰ ਲੈ ਕੇ ਜਾਵੇ ਤੇ ਸਾਨੂੰ ਜਿਹੜੀ ਹੈ ਮੁੱਖ ਮੰਤਰੀ ਨਾਲ ਮੀਟਿੰਗ ਫਿਕਸ ਕਰਵਾਵੇ, ਤਾਂ ਆਪਾਂ ਇੱਥੋਂ ਉੱਠਾਂਗੇ। ਜੇ ਕੋਈ ਇਹੋ ਜਿਹਾ ਅਧਿਕਾਰੀ ਨਹੀਂ ਆਉਂਦਾ, ਤਾਂ ਆਪਾਂ ਉਸੇ ਜੋਸ਼ ਨਾਲ ਬਿਲਕੁਲ ਅੱਗੇ ਵਧਾਂਗੇ ਜੀ। ਉਹ ਤੁਸੀਂ ਥੋੜੀ ਵੇਟ ਕਰੋ ਜਦ ਤੱਕ
ਦੁੱਕੀ ਤਿੱਕੀ ਚੱਕ ਦਿਆਂਗੇ। ਦੁੱਕੀ ਤਿੱਕੀ ਚੱਕ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਕੇਂਦਰ ਦੀ ਘਟੀਆ ਸਰਕਾਰ ਮੁਰਦਾਬਾਦ! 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 ਬਿਜਲੀ ਸੋਧ ਬਿੱਲ ਰੱਦ ਕਰੋ।